NEWS P B zero four ਦੇਖ ਰਹੇ ਦਰਸ਼ਕਾਂ ਦਾ ਮੈਂ ਤਾਜਪ੍ਰੀਤ ਸੋਨੀ ਸਵਾਗਤ ਕਰਦਾ। ਸਾਦਿਕ ਇਲਾਕੇ ਦੇ ਵਿੱਚ ਚੋਰੀ ਤੇ ਲੁੱਟ-ਖੋਹ ਦੀਆਂ ਘਟਨਾਵਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ। ਬੀਤੀ ਰਾਤ ਸਾਦਿਕ ਜੰਡ ਸਾਹਿਬ ਰੋਡ ਤੇ ਇੱਕ ਆੜ੍ਹਤੀਏ ਦੇ ਪੁੱਤਰ ਕੋਲੋਂ ਚਲਦੀ ਕਾਰ ਦੇ ਵਿੱਚ ਪੱਥਰ ਮਾਰ ਕੇ ਉਸ ਨੂੰ ਰੋਕ ਕੇ ਕਾਰ ਦੇ ਵਿੱਚ ਪਿਆ ਇੱਕ ਲੈਪਟਾਪ ਤੇ ਲਗਭਗ ਛੇ ਲੱਖ ਰੁਪਏ ਦੀ ਨਕਦੀ ਦੀ ਖੋਹ ਹੋਈ ਆ। ਗੱਲਬਾਤ ਕਰਾਂਗੇ ਪਰਿਵਾਰ ਦੇ ਨਾਲ, ਕੀ ਕਹਿਣਾ ਚਾਹੁੰਦੇ ਆ। ਕੀ ਨਾਮ ਹੈ ਵੀਰੇ ਤੁਹਾਡਾ?
ਵਿਕਾਸ ਬਜਾਜ।
ਰਾਤ ਘਟਨਾ ਹੋਈ ਹੈ, ਕਿਵੇਂ ਹੋਈ ਹੈ, ਕਿਵੇਂ ਜੀ ਦੱਸਿਓ, ਜਾਣਕਾਰੀ ਦਿਓ।
ਰਾਤ ਇੱਥੋਂ ਕੋਈ ਤਕਰੀਬਨ ਸਾਢੇ ਕੁ ਨੌ ਵਜੇ ਮੈਂ ਦੁਕਾਨ ਵਧਾ ਕੇ ਗਿਆ ਜੀ ਅਤੇ ਆਪਦਾ ਜਿਹੜਾ ਸਾਰਾ ਕੁਛ ਸਮਾਨ ਸੀਗਾ ਮੇਰਾ, ਕੋਈ ਦੁਕਾਨ ਦਾ ਲੈਪਟਾਪ ਵਗੈਰਾ ਸੀਗਾ ਜਾਂ ਹੋਰ ਨਗਦੀ ਸੀਗੀ, ਉਹ ਕਿੱਟ 'ਚ ਆਪਦਾ ਸਾਰਾ ਸਮਾਨ ਰੋਜ਼ ਦੀ ਤਰ੍ਹਾਂ ਮੈਂ ਉਵੇਂ ਹੀ ਪਾ ਕੇ ਅਤੇ ਇੱਥੋਂ ਮੈਂ ਜਾਂਦਾ ਜੀ।
ਹੂੰ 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 ਹੂੰ
ਉਹ ਤੋਂ ਬਾਅਦ ਘਰੇ ਆ ਤਾਂ ਕੋਈ ਚਾਹ ਪਾਣੀ ਪੂਣੀ ਜਾਂ ਲੱਸੀ ਲੁੱਸੀ ਪੀ ਕੇ ਉਹ ਤੋਂ ਬਾਅਦ ਮੈਂ ਮੰਡੀ 'ਚ ਪਾਪਾ ਨੂੰ ਲੈਣ ਜਾਂਦਾ ਹੁੰਦਾ ਰੋਜ਼, ਅਤੇ ਉਵੇਂ ਹੀ ਰੋਜ਼ ਰੂਟੀਨ ਦੇ ਮੁਤਾਬਕ ਹੀ ਗਿਆ ਜੀ ਜੰਡ ਮੰਡੀ 'ਚ।
ਹੂੰ ਅੱਛਾ ਜੀ। ਜੰਡ ਸਾਹਿਬ ਮੰਡੀ 'ਚ? ਹਾਂਜੀ।
ਅਤੇ ਘੁੱਦੂ ਵਾਲੇ ਤੋਂ ਉਰਲੇ ਪਾਸੇ ਪਿਛਲੇ ਪਾਸੋਂ ਕੋਈ ਬੰਦੇ ਆਏ ਮੋਟਰਸਾਈਕਲਾਂ 'ਤੇ, ਉਹਨਾਂ ਨੇ ਪੱਥਰ ਮਾਰਿਆ ਜੀ ਸ਼ੀਸ਼ੇ ਦੇ ਵਿੱਚ।
ਹੂੰ ਕਿੰਨੇ ਜਣੇ ਸੀ ਮੋਟਰਸਾਈਕਲਾਂ 'ਤੇ?
ਡਰ ਦੋ ਮੋਟਰਸਾਈਕਲ ਤਾਂ ਹੈਗੇ ਸੀਗੇ ਜੀ, ਚਾਰ ਬੰਦੇ ਪੰਜ ਬੰਦੇ ਹੈਗੇ ਸੀਗੇ।
ਅੱਛਾ ਅੱਛਾ ਜੀ।
ਪੱਥਰ ਮਾਰਿਆ ਅਤੇ ਉਹਨਾਂ ਨੇ ਮੇਰੀ ਕਾਰ ਦਾ ਬੈਲੈਂਸ ਵਿਗੜ ਗਿਆ ਅਤੇ ਸਾਈਡ 'ਤੇ ਜਦੋਂ ਟਰਨ ਹੋਈ ਕਾਰ ਅਤੇ ਬ੍ਰੇਕ ਲੱਗ ਲਾਈ ਮੈਂ, ਉਹਨਾਂ ਨੇ ਮੇਰੇ ਵਾਲ ਫੜੇ ਅਤੇ ਰਿਵਾਲਵਰ ਦਿਖਾਇਆ ਜੀ ਅਤੇ ਧਮਕੀ ਦਿੱਤੀ ਮੈਨੂੰ ਉਹਨਾਂ ਨੇ ਅਤੇ ਪਿੱਛੋਂ ਮੇਰੀ ਕਿੱਟ ਪਈ ਸੀ, ਕਿੱਟ ਕੱਢ ਕੇ ਲੈ ਗਏ ਕਾਰ 'ਚੋਂ।
ਹੂੰ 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 ਅੱਛਾ, ਕਿੰਨੇ ਕੁ ਕੀ ਸਮਾਨ ਸੀ ਕਿੱਟ ਦੇ ਵਿੱਚ?
ਅਤੇ ਸਮਾਨ ਮੇਰਾ ਲੈਪਟਾਪ ਸੀਗਾ ਜੀ ਅਤੇ ਨਗਦੀ ਸੀਗੀ।
ਹੂੰ ਕਿੰਨੇ ਕੁ ਪੈਸਿਆਂ ਦੀ ਨਕਦੀ ਸੀਗੀ?
ਨਗਦੀ ਛੇ ਕੁ ਲੱਖ ਦੀ ਸੀ ਹੈਗੀ, ਕੈਸ਼ ਸੀ।
ਛੇ ਲੱਖ ਰੁਪਏ ਕੈਸ਼ ਸੀਗਾ। ਹੂੰ ਬਾਈ ਕੀ ਕਿਵੇਂ ਲੱਗਦਾ ਬਾਈ ਇਹ ਘਟਨਾ ਜਿਸ ਤਰ੍ਹਾਂ ਹੋਈ ਹੈ ਇਹ?
ਇਹ ਜੀ ਘਟਨਾ ਤਾਂ ਹੁਣ ਸਾਰੀ ਵਿਕਾਸ ਨੇ ਬਿਆਨ ਕਰ ਹੀ ਦਿੱਤੀ ਤੁਹਾਡੇ ਕੋਲੇ, ਠੀਕ ਹੈ ਨਾ ਗੱਲ ਜੀ।
ਹੂੰ
ਤੇ ਪਰ ਲੇਕਿਨ ਇਹਨਾਂ ਗੱਲ ਵੀ ਆਪਣੇ ਕੋਲੇ ਜਿਹੜੇ ਬੰਦੇ ਆ ਉਹ ਟਰੇਸ ਹੋ ਜਾਣ, ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਤੇ ਵੀ ਕਹਿੰਦੇ ਆ ਸਾਨੂੰ ਸ- ਮਦਦ ਮਿਲ ਰਹੀ ਹੈ ਸਰਕਾਰ ਵੱਲੋਂ ਵੀ ਵੀ ਸ਼ਾਇਦ ਹੋ ਸਕਦਾ ਵੀ।
ਹੂੰ ਬਿਲਕੁਲ ਜੀ। ਹੂੰ ਰੈਕੀ ਹੋਈ ਲੱਗਦੀ ਤੁਹਾਨੂੰ?
ਹਾਂ, ਰੇਕੀ ਹੋਈ ਹੈ ਬਿਲਕੁਲ ਜੀ। ਮਗਰਲੇ ਪਾਸੋਂ ਬੰਦਿਆਂ ਨੇ ਹੋ ਸਕਦਾ ਦੋ ਚਾਰ ਦਿਨ ਪਹਿਲਾਂ ਰੇਕੀ ਕੀਤੀ ਹੋਵੇ ਤੇ ਇੱਥੋਂ ਮਗਰ ਲੱਗੇ ਜਦੋਂ ਇਹ ਬੱਚਾ ਕਿ ਨਹੀਂ ਮੈਨੂੰ ਲੈਣ ਗਿਆ ਉੱਥੇ ਮੰਡੀ 'ਚ ਤੇ ਰੇਕੀ ਤੇ ਉਹਨਾਂ ਜਦੋਂ ਘੁੱਦੂ ਵਾਲੇ ਤੋਂ ਉਰਲੇ ਪਾਸੇ ਜਾ ਕੇ ਤੇ ਇੱਥੇ ਹਮਲਾ ਕਰਤਾ ਜੀ।
ਹਾਂਜੀ। ਹੂੰ ਹਾਂਜੀ। ਅੱਛਾ, ਸੱਟ ਵੀ ਤੁਹਾਡੀ ਬਾਂਹ 'ਤੇ ਲੱਗ ਗਈ ਹੈ।
ਸ- ਸੱਟ ਵੀ ਲੱਗੀ ਬਾਂਹ।
ਇਹ ਸ਼ੀਸ਼ਾ ਟੁੱਟਿਆ ਜਦੋਂ ਕਾਰ ਦਾ ਉਸੇ ਟਾਈਮ ਸ਼ੀਸ਼ਾ ਵੱਜਿਆ।
ਸ਼ੀਸ਼ਾ ਵੱਜਿਆ ਜੀ ਮੇਰੇ।
ਹਾਂ
ਅ, ਥਾਣੇ ਦਾ ਰਪਟ ਤਾਂ ਲਿਖਾਈ ਦਿੱਤੀ ਹੈ।
ਹਾਂ, ਥਾਣੇ ਰਪਟ ਲਿਖਾਤੀ ਅਸੀਂ ਜੀ ਰਾਤ ਹੀ ਜੀ।
ਠੀਕ ਹੈ।